ਅਕਾਲ ਪੁਰਖ ਦਾ ਬਖਸ਼ਿਆ ਹੋਇਆ ਰੂਪ ਜਦੋਂ ਉਹਦੇ ਕੋਈ ਦਰਸ਼ਨ ਕਰੇ ਤਾਂ ਕਲਗੀਧਰ ਪਾਤਸ਼ਾਹ ਦੀ ਝਲਕ, ਸਾਡੀਆਂ ਰਗਾਂ 'ਚ ਦੌੜਨ ਵਾਲਾ ਖੂਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਖੂਨ ਹੈ ਜੀ। ਇਹ ਬੱਚਾ ਦੁਨੀਆ ਦਾ, ਵਰਲਡ ਦਾ ਪਹਿਲਾ ਬੱਚਾ ਜਿਹਨੇ ਸਭ ਤੋਂ ਛੋਟੀ ਉਮਰ 'ਚ ਗੋਲਡ ਮੈਡਲ ਜਿੱਤ ਕੇ ਸਿੱਖ ਕੌਮ ਦਾ ਨਾਮ ਪੂਰੀ ਦੁਨੀਆ ਦੇ ਰੋਸ਼ਨ ਕੀਤਾ ਜੀ।
ਅੱਛਾ, ਗੱਤਕੇ ਦੇ ਵਿੱਚ ਗੋਲਡ ਮੈਡਲ ਜਿੱਤੇ
ਗਲਤ ਗੱਤਕੇ ਦੇ ਵਿੱਚ ਟੈਲੈਂਟ ਸ਼ੋਅ ਸੀ ਕਲਕੱਤੇ, ਉੱਥੋਂ ਇਸ ਬੱਚੇ ਨੇ ਗੋਲਡ ਮੈਡਲ ਜਿੱਤਿਆ ਜੀ। ਸਾਡੇ ਬੱਚਿਆ, ਇਹਦਾ ਨਾਮ ਪੰਤਪ੍ਰੀਤ ਸਿੰਘ, ਤੁਹਾਡੇ ਉਧਰ ਰਫਤਾਰ ਸਿੰਘ, ਉਹ ਸੁਰਖਾਬ ਸਿੰਘ ਔਰ ਇਹ ਜਸਨੂਰ ਕੌਰ, ਇਹ ਤਿੰਨ ਚਾਰ ਬੱਚੇ ਆ ਜਿਹੜੇ ਪੂਰੇ ਵਰਲਡ ਦੇ ਵਿੱਚ ਛਾਏ ਪਏ ਆ ਜੀ। ਦੇਖੋ ਜੀ, ਗੁਰੂ ਸਾਹਿਬ ਦੇ ਸਮੇਂ 'ਚ ਗੁਰੂ ਸਾਹਿਬ ਹਾਜ਼ਰ ਨਾਜ਼ਰ ਸੀ, ਪਰ ਅੱਜ ਜਦੋਂ ਖਾਲਸਾ ਹੋਲਾ ਖੇਡਦਾ ਨਾ, ਜਿੰਨੇ ਵੀ ਸ਼ਹੀਦ ਸਿੰਘ sri anandpur sahib ਵਿਚਰਦੇ ਰਹੇ ਨੇ, ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਬਾਬਾ ਉਦੇ ਸਿੰਘ ਜੀ, ਬਾਬਾ ਸੰਗਤ ਸਿੰਘ ਜੀ, ਉਹ ਸਾਰੇ ਸ਼ਹੀਦ ਸਿੰਘ ਹਰ ਸਾਲ ਹੋਲੇ ਮਹੱਲੇ ਤੇ ਹਾਜ਼ਰ ਹੁੰਦੇ ਨੇ ਬਾਬਾ ਜੀ।
ਬਾਬਾ ਦੀਪ ਸਿੰਘ ਦਾ ਸੂਰਮਾ ਜੋ ਅਸਲੇ ਨਿਹੰਗ, ਉਹਨੂੰ ਚੜੀ ਕੁਮਾਰੀ ਨਾਮ ਕੀ, ਉਹ ਪੀਂਦਾ ਭੰਗ, ਉਹ ਚਵਾਂਗਾ ਬੁਰਜ ਦਾ ਜੋ ਸੂਹਾ ਰੰਗ, ਥਰ ਥਰ ਵੈਰੀ ਕੰਬਦੇ, ਜਿੱਧਰ ਹੀ ਜਾਵੇ ਬਾਬਾ ਦੀਪ ਸਿੰਘ ਲੰਘ।
ਦੀਪ ਸਿੰਘ ਲੰਗ।
ਦੇਖੋ ਜੀ, ਜਿੱਦਾਂ ਅੱਜ ਕੱਲ੍ਹ ਦਾ ਜ਼ਮਾਨਾ ਚੱਲਣ ਦਿਆ, ਤੁਹਾਨੂੰ ਪਤਾ ਹੀ ਆ, ਕੁੜੀਆਂ ਅੱਜ ਕੱਲ੍ਹ ਫੈਸ਼ਨ ਵੱਲ ਜ਼ਿਆਦਾ ਧਿਆਨ ਆ। ਅਤੇ ਅਸੀਂ ਵੀ ਕਿਤੇ ਪਹਿਲਾਂ ਇੱਧਰ ਸਾਰਾ ਧਿਆਨ ਸੀਗਾ, ਪਰ ਜਦੋਂ ਮੇਰੀ ਮੈਰਿਜ ਹੋਈ ਆ, ਮੈਰਿਜ ਤੋਂ ਬਾਅਦ ਫਿਰ ਜਿੱਦਾਂ ਇਹਨਾਂ ਵੱਲ ਦੇਖ ਕੇ ਮੈਂ ਵੀ ਬਸ ਗੱਤਕਾ ਸਿੱਖਣ ਲੱਗ ਪਈ ਅਤੇ ਬਸ ਇੱਦਾਂ ਦਮਾਲਾ ਸਿਆ ਲਿਆ, ਬਸ ਇਹੀ ਲਾਈਨ ਵਿੱਚ ਜੁੜ ਗਏ।
ਦੁਨੀਆ ਦੇ ਇੱਕ ਸਿੱਖ ਕੌਮ ਇੱਕ ਐਸੀ ਕੌਮ ਆ ਕਿ ਜਿਨ੍ਹਾਂ ਨੇ ਔਰਤ ਨੂੰ ਕਦੀ ਕਮਜ਼ੋਰ ਨਹੀਂ ਸਮਝਿਆ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਸੀ ਕਿ ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ, ਕਿ ਜਿਹੜੀ ਰਾਜਿਆਂ ਨੂੰ ਜਨਮ ਦੇਣ ਵਾਲੀ ਹੈ ਨਾ, ਉਹ ਕਦੀ ਔਰਤ ਮਾੜੀ ਨਹੀਂ ਹੋ ਸਕਦੀ। ਤੇ ਸਾਡੀ ਕੌਮ ਦੀਆਂ ਸਿੰਘਣੀਆਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਬੀਬੀ ਧਰਮ ਕੌਰ ਨੇ ਤੇ ਬੜੇ ਵੱਡੇ ਮੁਕਾਬਲੇ ਜਿੱਤੇ ਨੇ, ਮਾਤਾ ਭਾਗ ਕੌਰ ਨੇ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ। ਗੁਰੂ ਸਾਹਿਬ ਨੇ sri anandpur sahib ਦੀ ਧਰਤੀ ਤੇ ਪਹਿਲੀ ਵਾਰ hola mohalla ਮਨਾਇਆ ਸੀ ਤੇ ਅੱਜ ਖਾਲਸਾ ਹੋਲਾ hola mohalla ਸਦੀਆਂ ਤੋਂ ਮਨਾਉਂਦਾ ਆ ਰਿਹਾ ਹੈ ਤੇ ਹੋਲੇ ਮਹੱਲੇ ਦਾ ਤਿਉਹਾਰ ਚੱਲ ਰਿਹਾ। ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀ ਜੀ।
ਗੁਰੂ ਸਾਹਿਬ ਨੇ ਜਿਵੇਂ ਕਿਹਾ ਸੀ, ਚਿੜੀਓਂ ਸੇ ਮੈਂ ਬਾਜ ਤੁੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਹੁਣ ਸ਼ਾਸਤਰ ਵਿੱਦਿਆ ਦੇ ਜੌਹਰ ਦਿਖਾ ਰਹੇ ਸੀ, ਇੱਕ ਪਾਸੇ ਬੀਬੀ ਸੀ, ਇੱਕ ਪਾਸੇ ਤੁਸੀਂ ਸੀ, ਮਤਲਬ ਦੋਵੇਂ ਪਾਸੇ ਗੁਰੂ ਸਾਹਿਬ ਨੇ ਬਰਾਬਰਤਾ ਰੱਖੀ ਹੈ।
ਦੇਖੋ ਜੀ, ਗੱਲ ਹੈ ਕਿ ਦੁਨੀਆ ਦੇ ਇੱਕ ਸਿੱਖ ਕੌਮ ਇੱਕ ਐਸੀ ਕੌਮ ਆ ਕਿ ਜਿਨ੍ਹਾਂ ਨੇ ਔਰਤ ਨੂੰ ਕਦੀ ਕਮਜ਼ੋਰ ਨਹੀਂ ਸਮਝਿਆ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਸੀ ਕਿ ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ, ਕਿ ਜਿਹੜੀ ਰਾਜਿਆਂ ਨੂੰ ਜਨਮ ਦੇਣ ਵਾਲੀ ਹੈ ਨਾ, ਉਹ ਕਦੀ ਔਰਤ ਮਾੜੀ ਨਹੀਂ ਹੋ ਸਕਦੀ। ਤੇ ਸਾਡੀ ਕੌਮ ਦੀਆਂ ਸਿੰਘਣੀਆਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਬੀਬੀ ਧਰਮ ਕੌਰ ਨੇ ਤੇ ਬੜੇ ਵੱਡੇ ਮੁਕਾਬਲੇ ਜਿੱਤੇ ਨੇ, ਮਾਤਾ ਭਾਗ ਕੌਰ ਨੇ, ਬੜੀ ਸੂਰਮਗਤੀ ਵਾਲੀਆਂ ਬੀਬੀਆਂ ਰਹੀਆਂ ਨੇ।
ਤਾਂ ਅੱਜ ਦਾ ਦਿਨ ਇਹੋ ਜਿਹਾ ਹੀ ਹੋਣਾ ਜਦੋਂ ਮੰਨ ਲਓ ਗੁਰੂ ਸਾਹਿਬ ਹੋਲਾ ਖੇਡ ਰਹੇ ਸੀ, ਅੱਜ ਖਾਲਸਾ ਹੋਲਾ ਖੇਡ ਰਿਹਾ।
ਦੇਖੋ ਜੀ, ਗੁਰੂ ਸਾਹਿਬ ਦੇ ਸਮੇਂ 'ਚ ਗੁਰੂ ਸਾਹਿਬ ਹਾਜ਼ਰ ਨਾਜ਼ਰ ਸੀ, ਪਰ ਅੱਜ ਜਦੋਂ ਖਾਲਸਾ ਹੋਲਾ ਖੇਡਦਾ ਨਾ, ਜਿੰਨੇ ਵੀ ਸ਼ਹੀਦ ਸਿੰਘ ਸ਼੍ਰੀ ਅਨੰਦਪੁਰ ਸਾਹਿਬ ਵਿਚਰਦੇ ਰਹੇ ਨੇ, ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਬਾਬਾ ਉਦੇ ਸਿੰਘ ਜੀ, ਬਾਬਾ ਸੰਗਤ ਸਿੰਘ ਜੀ, ਉਹ ਸਾਰੇ ਸ਼ਹੀਦ ਸਿੰਘ ਹਰ ਸਾਲ ਹੋਲੇ ਮਹੱਲੇ ਤੇ ਹਾਜ਼ਰ ਹੁੰਦੇ ਨੇ ਬਾਬਾ ਜੀ, ਤੇ ਸਾਰੀ ਕੌਮ ਤਾਂ ਹੀ ਚੜ੍ਹਦੀ ਕਲਾ ਦਾ hola mohalla ਮਨਾਉਂਦੀ ਹੈ ਜੀ।
ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ, ਜੇ ਮੇਰੇ ਕਿਸੇ ਨੇ ਦਰਸ਼ਨ ਕਰਨੇ ਨੇ, ਤਿਆਰ ਬਰ ਤਿਆਰ ਹੋ ਕੇ ਸ਼ੀਸ਼ੇ ਮੂਹਰੇ ਹੋ ਜਾਓ, ਦਰਸ਼ਨ ਹੋ ਜਾਣਗੇ।
ਦੇਖੋ ਜੀ, ਖਾਲਸੇ ਦਾ ਅਸਲੀ ਰੂਪ ਆ ਨਾ, ਉਹ ਕਲਗੀਧਰ ਬਾਜ ਕਿਸੇ ਬੰਦੇ ਦਾ ਬਣਾਇਆ ਹੋਇਆ ਨਹੀਂ, ਔਰ ਇਹ ਰੂਪ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਔਰ ਅਕਾਲ ਪੁਰਖ ਦਾ ਬਖਸ਼ਿਆ ਹੋਇਆ ਰੂਪ ਜਦੋਂ ਉਹਦੇ ਕੋਈ ਦਰਸ਼ਨ ਕਰੇ ਤਾਂ ਕਲਗੀਧਰ ਪਾਤਸ਼ਾਹ ਦੀ ਝਲਕ, ਸਾਡੀਆਂ ਰਗਾਂ 'ਚ ਦੌੜਨ ਵਾਲਾ ਖੂਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਖੂਨ ਹੈ ਜੀ।
ਸਹੀ ਹੈ। ਤਾਂ ਬਾਬਾ ਜੀ, ਵਿੱਚ ਅਜਿਹੇ ਲੋਕ ਵੀ ਨੇ ਜਿਹੜੇ ਮੰਨ ਲਓ ਹੋਲੇ ਮਹੱਲੇ ਤੇ ਸਵਾਲ ਵੀ ਚੁੱਕਦੇ ਨੇ, ਕਈ ਕਹਿੰਦੇ ਹੋਲੀ ਮਨਾਉਂਦੇ ਨੇ ਸਿੰਘ ਤਾਂ ਕਹਿੰਦੇ ਤਾਂ ਹਿੰਦੂਆਂ ਦਾ ਤਿਉਹਾਰ ਹੈ। ਇਹਦੇ ਬਾਰੇ ਪੂਰਾ ਤਰੀਕੇ ਨਾਲ ਦੱਸੋਗੇ, ਜਿਵੇਂ ਮੰਨ ਲਓ ਇਤਿਹਾਸਕ ਤੱਥ ਨੇ ਜਿਹੜੇ ਇਤਿਹਾਸ ਨੂੰ ਲੈ ਕੇ?
ਦੇਖੋ ਜੀ, ਗੱਲ ਹੋਲੀ ਦੀ ਕਰੀਏ ਤਾਂ ਹੋਲੀ ਇੱਕ ਇਤਿਹਾਸ ਆ, ਉਹ ਕੋਈ ਇਤਿਹਾਸ ਨਹੀਂ, ਕਿਉਂਕਿ ਜਸ਼ਨ ਮਨਾਇਆ ਸੀਗਾ ਰਾਖਸ਼ਾਂ ਨੇ, ਖੁਸ਼ੀ ਮਨਾਈ ਸੀ ਰਾਖਸ਼ਾਂ ਨੇ ਕਿ ਹੋਲਿਕਾ ਹੈ। ਹੋਲਿਕਾ ਹਰਨਾਕਸ਼ ਦੀ ਭੈਣ ਸੀ ਤੇ ਉਹ ਆਪਣੇ ਭਤੀਜੇ ਨੂੰ ਗੋਦ ਵਿੱਚ ਲੈ ਕੇ ਬਹਿ ਗਈ ਕਿ ਮੈਨੂੰ ਅੱਗ ਨਹੀਂ ਲੱਗਣੀ, ਪਰ ਜਦੋਂ ਅੱਗ ਲਗਾਈ ਗਈ ਤਾਂ ਸਾਰੇ ਰਾਖਸ਼ਾਂ ਨੇ ਜਸ਼ਨ ਮਨਾਇਆ ਕਿ ਹੋਲੀ ਹੈ, ਹੋਲੀ ਹੈ, ਕਿ ਪ੍ਰਹਲਾਦ ਨਹੀਂ ਹੈ, ਕਿ ਹੋਲੀ ਹੈ। ਪਰ ਜਦੋਂ ਅੱਗ ਬੁਝੀ ਤਾਂ ਹੋਲਿਕਾ ਨਹੀਂ ਸੀ, ਪ੍ਰਹਲਾਦ ਬਚ ਗਿਆ ਸੀ। ਉਹ ਇੱਕ ਇਤਿਹਾਸ ਹੈ ਜਿਹੜਾ ਸਾਡੀ ਕੌਮ ਕਦੀ ਨਹੀਂ ਮਨਾਵੇਗੀ। ਸਾਨੂੰ ਗੁਰੂ ਸਾਹਿਬ ਨੇ ਹੋਲਾ ਬਖਸ਼ਿਆ ਔਰ ਅਸੀਂ ਹੋਲਾ ਸ਼ਸਤਰ ਵਿੱਦਿਆ ਦੇ ਨਾਲ ਮਨਾਉਂਦੇ ਹਾਂ ਜੀ।
ਸਹੀ ਹੈ। ਤਾਂ ਇੱਧਰ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਂਦੇ ਫਿਰ ਹਰ ਸਾਲ?
ਬੱਚਿਆਂ ਦੇ ਉੱਤੇ ਵੀ ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਆ ਔਰ ਬੱਚੇ ਵੀ ਪੂਰੇ ਸ਼ਸਤਰ ਵਿੱਦਿਆ ਦੇ ਜੌਹਰ। ਇਹ ਬੱਚਾ ਦੁਨੀਆ ਦਾ, ਵਰਲਡ ਦਾ ਪਹਿਲਾ ਬੱਚਾ ਜਿਹਨੇ ਸਭ ਤੋਂ ਛੋਟੀ ਉਮਰ 'ਚ ਗੋਲਡ ਮੈਡਲ ਜਿੱਤ ਕੇ ਸਿੱਖ ਕੌਮ ਦਾ ਨਾਮ ਪੂਰੀ ਦੁਨੀਆ ਦੇ ਰੋਸ਼ਨ ਕੀਤਾ ਜੀ।
ਅੱਛਾ, ਗੱਤਕੇ ਦੇ ਵਿੱਚ ਗੋਲਡ ਮੈਡਲ ਜਿੱਤਿਆ ਇਹਨਾਂ ਨੇ।
ਗਲਤ ਗੱਤਕੇ ਦੇ ਵਿੱਚ ਟੈਲੈਂਟ ਸ਼ੋਅ ਸੀ ਕਲਕੱਤੇ, ਉਹ 'ਚੋਂ ਇਸ ਬੱਚੇ ਨੇ ਗੋਲਡ ਮੈਡਲ ਜਿੱਤਿਆ ਜੀ। ਸਾਡੇ ਬੱਚਿਆ, ਇਹਦਾ ਨਾਮ ਪੰਤਪ੍ਰੀਤ ਸਿੰਘ, ਤੁਹਾਡੇ ਉਧਰ ਰਫਤਾਰ ਸਿੰਘ, ਉਹ ਸੁਰਖਾਬ ਸਿੰਘ ਔਰ ਇਹ ਜਸਨੂਰ ਕੌਰ, ਇਹ ਤਿੰਨ ਚਾਰ ਬੱਚੇ ਆ ਜਿਹੜੇ ਪੂਰੇ ਵਰਲਡ ਦੇ ਵਿੱਚ ਛਾਏ ਪਏ ਆ ਜੀ।
ਸਹੀ ਹੈ। ਤਾਂ ਬੱਚਿਆਂ ਨਾਲ ਵੀ ਗੱਲਬਾਤ ਕਰ ਲਈਏ। ਪੰਥਪ੍ਰੀਤ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਗੋਲਡ ਮੈਡਲ ਜਿੱਤਿਆ ਤੁਸੀਂ ਗੱਤਕੇ 'ਚ?
ਹਾਂਜੀ।
ਹਾਂ,
ਸਵਈਆ ਸੁਣਾ ਦੇ ਤੇ ਬਾਬੇ
ਸਵਈਆ ਸੁਣਾ ਦਿਓ,
ਉਹ ਬਾਬਾ ਦੀਪ ਸਿੰਘ ਦਾ ਸੂਰਮਾ ਜੋ ਅਸਲੇ ਨਿਹੰਗ, ਉਹਨੂੰ ਚੜੀ ਕੁਮਾਰੀ ਨਾਮ ਕੀ ਉਹ ਪੀਂਦਾ ਭੰਗ, ਉਹ ਚਾਵਾਂਗਾ ਬੁਰਜ ਦਾ ਜੋ ਸੂਹਾ ਰੰਗ, ਥਰ ਥਰ ਵੈਰੀ ਕੰਬਦੇ, ਜਿੱਧਰ ਹੀ ਜਾਵੇ ਬਾਬਾ ਦੀਪ ਸਿੰਘ ਲੰਘ।
ਦੀਪ ਸਿੰਘ ਲੰਗ ਥਰ ਥਰ ਵੈਰੀ ਕੰਬਦੇ, ਜਿੱਧਰ ਦੀ ਜਾਵੇ ਬਾਬਾ ਦੀਪ ਸਿੰਘ ਲੰਗ। ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਬੜੀ ਬਖਸ਼ਿਸ਼ ਆ। ਔਰ ਇਹ ਸੁਰਖਾਬ ਸਿੰਘ, ਰਫਤਾਰ ਸਿੰਘ ਤੁਹਾਨੂੰ ਸਵਈਆ ਸੁਣਾਊਗਾ ਜੀ। ਸੁਣਾਓ ਸਵਈਆ ਜੀ।
ਸਵਈਆ ਸੁਣਾ ਦਿਓ ਰਫਤਾਰ ਸਿੰਘ।
ਸਿੰਘ ਤੇ ਨੰਦੀ ਪੁੱਤੀ ਪਤੇ ਪਤੁਆਨਾ ਲੱਭੇ ਪਾਪਾ ਕੰਦੇ ਤੇ ਫਤੇ ਕਿਸੇ ਦਿੱਤੇ ਕਦੀ ਗਬੇ ਦੀ ਗਾਵੇ ਦੇ ਸਿੱਧਾ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤਾਂ ਇੱਧਰ ਇਹਨਾਂ ਦਾ ਨਾਮ ਕੀ ਆ?
ਸੁਰਖਾਬ ਸਿੰਘ, ਸੁਰਖਾਬ ਸਿੰਘ ਜੀ, ਜਗਾਰਾ ਜਗਾਰਾ ਬੁਲਾਵੇ, ਨਿਹਾਲ ਹੋ ਜਾਵੇ।
ਸੁਰਖਾਬ ਸਿੰਘ। ਹਾਂਜੀ, ਜਕਾਰਾ ਬੁਲਾ ਦਿਓ।
ਕਾਟ ਕੇ ਨਾਲ ਬਾਬਾ ਝੂਲਦੇ ਜਾਣ ਬਾਵੇ।
ਸਤਿ ਸ੍ਰੀ ਅਕਾਲ।
ਤਾਂ ਬੱਚਿਆਂ ਤੇ ਵੀ ਕਿਰਪਾ ਬਹੁਤ ਆ, ਮੰਨ ਲਓ ਸਿਖਾਉਂਦੇ ਰਹੇ ਨੇ ਫਿਰ ਇਹ।
ਦੇਖੋ ਜੀ ਕਿ ਸਾਡੇ ਮੇਰੇ ਵੱਡੇ ਵੀਰ ਜੀ ਹਰਪ੍ਰੀਤ ਸਿੰਘ ਹੈਪੀ ਜਿਹੜੇ ਜਥੇਦਾਰ ਨੇ, ਛੋਟਾ ਵੀਰ ਧਰਮ ਸਿੰਘ ਔਰ ਫਿਰ ਦਾਸ ਗੁਰਪ੍ਰੀਤ ਸਿੰਘ, ਫਿਰ ਸਾਡੀ ਸਿੰਘਣੀਆਂ ਵੀ ਬੀਬੀ ਅਮਨਦੀਪ ਕੌਰ ਤੇ ਬੀਬੀ ਗੁਰਪ੍ਰੀਤ ਕੌਰ ਇਹ ਨਾਲ ਸਹਿਯੋਗ ਕਰਦੀਆਂ ਨੇ। ਔਰ ਬਸ ਗੁਰੂ ਸਾਹਿਬ ਦੀ ਬਖਸ਼ਿਸ਼ ਬੱਚਿਆਂ ਦੇ ਵੀ ਕਿ ਬੱਚੇ ਵੀ ਅੱਜ ਸ਼ਸਤਰ ਵਿੱਦਿਆ ਦੇ ਬਹੁਤ ਚੜ੍ਹਦੀ ਕਲਾ ਦੇ ਜ਼ੋਰ ਦਿਖਾਉਂਦੇ ਨੇ ਜੀ।
ਸਹੀ ਹੈ। ਤਾਂ ਬੀਬੀਆਂ ਨਾਲ ਵੀ ਗੱਲਬਾਤ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਤਕੇ ਦੇ ਜੌਹਰ ਤੁਸੀਂ ਦਿਖਾ ਰਹੇ ਸੀ, ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ ਚਿੜੀਓਂ ਸੇ ਮੈਂ ਬਾਜ ਤੜਾਊਂ ਤਵੈ ਗੋਬਿੰਦ ਸਿੰਘ ਨਾਮ ਕਹੂੰ, ਉਹ ਸਾਖਸ਼ਾਤ ਉਦਾਹਰਨ ਦੇਖਣ ਨੂੰ ਮਿਲ ਰਹੀ ਸੀ।
ਹਾਂਜੀ, ਦੇਖੋ ਜੀ, ਗੁਰੂ ਸਾਹਿਬ ਨੇ ਗੱਤਕਾ ਸਾਨੂੰ ਦਿੱਤਾ ਆ ਤੇ ਗੱਤਕਾ ਹਰ ਇੱਕ ਸਿੰਘਣੀ ਨੂੰ ਗੱਤਕਾ ਸਿੱਖਣਾ ਚਾਹੀਦਾ। ਮਾਤਾ ਭਾਗ ਕੌਰ, ਮਾਤਾ ਸਾਹਿਬ ਕੌਰ ਜੀ ਨੇ ਜਿੱਦਾਂ ਜੰਗਾਂ ਜਿੱਤੀਆਂ ਵਾ, ਜੰਗ ਦੇ ਮੈਦਾਨ ਵਿੱਚ ਲੜੀਆਂ ਵਾ, ਉਸੇ ਤਰ੍ਹਾਂ ਹੀ ਸਾਨੂੰ ਸਾਰੀਆਂ ਸਿੰਘਣੀਆਂ ਨੂੰ, ਜਿੰਨੀਆਂ ਵੀ ਪੰਜਾਬ ਦੀਆਂ ਕੁੜੀਆਂ ਸੀ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਵੀ ਗੱਤਕਾ ਸਿੱਖੋ। ਗੱਤਕਾ ਸਿੱਖਣਾ ਬਹੁਤ ਹੀ ਜ਼ਰੂਰੀ ਹੈ। ਜਿਸ ਤਰ੍ਹਾਂ ਦਾ ਅੱਜ ਕੱਲ੍ਹ ਦਾ ਸਮਾਂ ਜਾ ਰਿਹਾ ਹੈ, ਹਰ ਇੱਕ ਲੜਕੀ ਨੂੰ, ਹਰ ਇੱਕ ਸਿੰਘਣੀ ਨੂੰ ਗੱਤਕਾ ਜ਼ਰੂਰ ਆਉਣਾ ਚਾਹੀਦਾ ਹੈ। ਹਾਂਜੀ।
ਤਾਂ ਭੈਣੇ ਤੁਸੀਂ ਵੀ ਆ ਜਾਓ ਅੱਗੇ ਨੂੰ ਜੀ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ ਕੁੜੀਆਂ ਤਾਂ ਕਿਤੇ ਨਾ ਕਿਤੇ ਪੰਜਾਬ ਦੀਆਂ ਕੁੜੀਆਂ ਆਪਣੀਆਂ ਜਿਹੜੀਆਂ ਅੱਜ ਦੀ ਅੱਜ ਕੱਲ੍ਹ ਦੀਆਂ ਨੇ ਬਹੁਤ ਪਿੱਛੇ ਹੁੰਦੀਆਂ ਜਾ ਰਹੀਆਂ ਨੇ। ਤੁਸੀਂ ਵੀ ਕੁੜੀਆਂ ਹੀ ਹੋ, ਤੁਸੀਂ ਮੰਨ ਲਓ ਗੱਤਕਾ ਵੀ ਸਿੱਖਿਆ, ਦਸਤਾਰਾਂ ਵੀ ਸਜਾਉਂਦੇ ਹੋ, ਬਾਣੇ 'ਚ ਰਹਿੰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿੱਦਾਂ ਅੱਜ ਕੱਲ੍ਹ ਦਾ ਜ਼ਮਾਨਾ ਚੱਲਣ ਦਿਆ, ਤੁਹਾਨੂੰ ਪਤਾ ਹੀ ਹੈ, ਕੁੜੀਆਂ ਅੱਜ ਕੱਲ੍ਹ ਫੈਸ਼ਨ ਵੱਲ ਜ਼ਿਆਦਾ ਧਿਆਨ ਆ। ਅਤੇ ਅਸੀਂ ਵੀ ਕਿਤੇ ਪਹਿਲਾਂ ਇੱਧਰ ਸਾਰਾ ਧਿਆਨ ਸੀਗਾ, ਪਰ ਜਦੋਂ ਮੇਰੀ ਮੈਰਿਜ ਹੋਈ ਆ, ਮੈਰਿਜ ਤੋਂ ਬਾਅਦ ਫਿਰ ਜਿੱਦਾਂ ਇਹਨਾਂ ਵੱਲ ਦੇਖ ਕੇ ਮੈਂ ਵੀ ਬਸ ਗੱਤਕਾ ਸਿੱਖਣ ਲੱਗ ਪਈ ਅਤੇ ਬਸ ਇਹਦੇ ਦਮਾਲਾ ਸਿਆ ਲਿਆ, ਬਸ ਇਹੀ ਲਾਈਨ ਵਿੱਚ ਜੁੜ ਗਈ। ਅਤੇ ਮੈਨੂੰ ਬੜੀ ਖੁਸ਼ੀ ਆ ਕਿ ਮੈਂ ਇਸ ਪਾਸੇ ਆਈ ਹਾਂ ਗੁਰੂ ਮਹਾਰਾਜ।
ਗੁਰੂ ਸਾਹਿਬ ਨੇ ਤਾਂ ਪਰਫੈਕਟ ਬਣਾਇਆ ਸਿੱਖ ਆਪਣਾ, ਮੰਨ ਲਓ ਸਰ ਸਭ ਤੋਂ ਸੋਹਣਾ ਵੀ ਸਿੱਖੇ ਲੱਗਦਾ, ਭਾਵੇਂ ਮੁੰਡਾ ਭਾਵੇਂ ਕੁੜੀ ਹੈ, ਸਭ ਸੂਰਤ ਹੋਵੇ।
ਹਾਂਜੀ ਹਾਂਜੀ, ਇਸ ਕਰਕੇ ਸਾਨੂੰ ਜਿੱਦਾਂ ਲੋਕੀ ਕਰਾਉਂਦੇ ਫਿਰਦੇ, ਵਾਲ ਵੂਲ ਕਟਾਉਂਦੇ ਫਿਰਦੇ, ਸਾਨੂੰ ਨਹੀਂ ਕਟਾਉਣੇ। ਜੋ ਰੱਬ ਨੇ ਸਾਨੂੰ ਸੂਰਤ ਬਖਸ਼ੀ ਆ, ਸਾਨੂੰ ਉਹੀ ਬਸ ਰੱਖਣੀ ਚਾਹੀਦੀ ਹੈ।
ਤਾਂ ਇੱਧਰ ਵੀ ਗੱਲਬਾਤ ਕਰਾਂਗੇ ਸਿੰਘ ਸਾਹਿਬ ਨਾਲ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੈਟੂ ਬਣਾਇਆ ਤੁਸੀਂ ਤਾਂ, ਹੈਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਨੂੰ ਸ਼ੌਂਕ ਹੈ ਜੀ, ਅਸੀਂ ਟੈਟੂ ਬਣਾਇਆ ਵੀ ਚਲੋ ਗੱਤਕੇ ਦੇ ਵਿੱਚ ਇਹ ਆ ਵੀ ਖੇਡਣ ਜਾਈਦਾ ਵਾ ਤੇ ਇਹਦੇ ਨਾਲ ਵੀ ਸੰਗਤ ਪ੍ਰਭਾਵਿਤ ਹੁੰਦੀ ਆ ਵੀ ਚਲੋ ਇਹ ਸਿੰਘ ਚੜ੍ਹਦੀ ਕਲਾ 'ਚ ਜੀ।
ਸਹੀ ਹੈ। ਮੰਨ ਲਓ ਦੇਖ ਕੇ ਸਾਨੂੰ ਵੀ ਬਹੁਤ ਪ੍ਰਭਾਵਿਤ ਹੋ ਰਹੇ ਸੀ ਅਸੀਂ ਵੀ, ਮੰਨ ਲਓ ਇੱਕ ਪਾਸੇ ਸਿੰਘਣੀ ਸੀ, ਇੱਕ ਪਾਸੇ ਸਿੰਘ ਸੀ, ਸ਼ਸਤਰ ਵਿੱਦਿਆ ਦੇ ਜੌਹਰ ਦਿਖਾ ਰਹੇ ਸੀ।
ਵੇਖੋ ਜੀ, ਗੁਰੂ ਸਾਹਿਬ ਦੀ ਕਿਰਪਾ ਵਾ, ਅਸੀਂ ਸਾਰਾ ਪਰਿਵਾਰ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਗੱਤਕੇ ਦੀ ਸੇਵਾ ਕਰ ਰਹੇ ਹਾਂ। ਅਸੀਂ ਹੁਣ ਰਾਤੀ ਅਸੀਂ ਸਾਡਾ ਕੋਟਾ ਪ੍ਰੋਗਰਾਮ, ਰਾਤੀ ਅਸੀਂ ਗੱਡੀ ਕਰਕੇ ਜਲੰਧਰੋਂ ਫੇਰ ਅਸੀਂ ਵਾਪਸ ਇੱਥੇ ਆਨੰਦਪੁਰ ਸਾਹਿਬ ਪਹੁੰਚੇ ਹਾਂ।
ਅੱਛਾ
ਤੇ ਅਸੀਂ ਸਫ਼ਰ ਦੇ ਵਿੱਚ ਸੀ, ਸਾਨੂੰ ਇਹ ਸੀ ਵੀ ਅਸੀਂ ਪਹੁੰਚ ਜਾਈਏ ਹੋਲੇ ਮਹੱਲੇ ਤੇ, ਤੇ ਅਸੀਂ hola mohalla ਮਿਸ ਨਹੀਂ ਕਰਨਾ ਚਾਹੁੰਦੇ। ਇੰਨੀਆਂ ਸੰਗਤਾਂ ਦੇ ਦਰਸ਼ਨ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਅਸੀਂ ਕਰਦੇ ਹਾਂ ਹਰ ਸਾਲ ਹੋਲੇ ਮਹੱਲੇ ਤੇ।
ਅੱਛਾ, ਵੈਸੇ ਰਹਿਣ ਵਾਲੇ ਜਲੰਧਰ ਦੇ?
ਨਹੀਂ, ਰਹਿਣ ਵਾਲੇ ਅਸੀਂ ਤਰਨਤਾਰਨ ਤੋਂ ਆ ਜੀ। ਸਾਡੇ ਗਰੁੱਪ ਦਾ ਨਾਮ ਹੈ ਨਿਸ਼ਾਨੇ Khalsa ਇੰਟਰਨੈਸ਼ਨਲ ਗੱਤਕਾ ਗਰੁੱਪ ਤਰਨਤਾਰਨ।
ਤਾਂ ਇੱਧਰ ਵੀ ਸਿੰਘ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਆ। ਤਾਂ ਸਿੰਘ ਸਾਹਿਬ, ਕਦ ਤੋਂ ਜੁੜੇ ਹੋਏ ਹੋ ਇਸ ਗੱਤਕੇ ਦੇ ਨਾਲ ਕਿ ਪਰਿਵਾਰ ਚੋਂ ਹੀ?
ਇਹ ਪੂਰਾ ਪਰਿਵਾਰ ਸਾਡਾ, ਮਤਲਬ ਕਿ ਪੂਰੀ ਫੈਮਿਲੀ ਆ, ਮੇਰੀ ਮਾਤਾ ਜੀ ਦੀ ਦੇਣ ਆ। ਮਾਤਾ ਜੀ ਮੇਰੇ ਬੜੇ gursikh ਸੀ, ਉਹਨਾਂ ਨੇ ਸਾਨੂੰ ਸਟਾਰਟਿੰਗ ਤੋਂ, ਬਚਪਨ ਤੋਂ ਹੀ, ਜਿੱਦਾਂ ਬੱਚੇ ਜੁੜੇ ਆ ਨਾ, ਇੱਦਾਂ ਸਾਨੂੰ ਆਪਣੇ ਗੱਤਕੇ ਵਾਲੀ ਲਾਈਨ 'ਚ ਪਾਤਾ ਸੀ ਤੇ ਕਲਗੀਧਰ ਦੇ ਪਿਤਾ ਖੁਸ਼ ਹੋਏ। ਅਸੀਂ ਹਰ ਸਾਲ ਹੋਲੇ ਮਹੱਲੇ ਤੇ ਲੈਣ ਆਉਂਦੇ ਆ। ਜਦੋਂ ਸਤਾਰਾਂ ਸੌ ਇੱਕ ਵਿੱਚ ਪਹਿਲਾ hola mohalla ਗੁਰੂ ਗੋਬਿੰਦ ਸਿੰਘ ਜੀ ਨੇ ਮਨਾਇਆ ਸੀ ਨਾ, ਤੇ ਗੁਰੂ ਗੋਬਿੰਦ ਸਿੰਘ ਜੀ ਜੋ ਅੰਨਗੜ੍ਹ ਤੋਂ ਸ਼ਹੀਦੀ ਬਾਗ ਪਹੁੰਚੇ, ਸ਼ਹੀਦੀ ਬਾਗ ਉਹਨਾਂ ਨੇ ਸਭ ਤੋਂ ਪਹਿਲਾਂ ਅਰਦਾਸ ਕੀਤੀ। ਅਰਦਾਸ ਕਰਕੇ ਜਦੋਂ ਉੱਥੇ ਚਾਲੇ ਪਾਏ ਨਾ, ਤੇ ਗੁਰੂ ਗੋਬਿੰਦ ਸਿੰਘ ਨੇ ਚਿੱਟੇ ਵਸਤਰ ਪਾਏ ਸੀ, ਚਿੱਟੇ ਰੰਗ ਦੇ ਵਸਤਰ ਪਾਏ ਸੀ, ਬਾਣਾ ਪਾਇਆ ਚਿੱਟੇ ਰੰਗ ਦਾ। ਤੇ ਜਦੋਂ ਲਗਾਮ ਤੇ ਪੈਰ ਰੱਖ ਕੇ ਘੋੜੇ ਤੇ ਸਵਾਰ ਹੋਏ ਗੁਰੂ ਗੋਬਿੰਦ ਸਿੰਘ ਜੀ, ਤਾਂ ਸਾਹਮਣੇ ਖਲੋਤੇ ਭਾਈ ਦਇਆ ਸਿੰਘ ਜੀ, ਪੰਜਾਂ ਪਿਆਰਿਆਂ ਜਿਹੜੇ ਪਹਿਲੇ ਆ ਨਾ ਭਾਈ ਦਇਆ ਸਿੰਘ ਜੀ, ਉਹਨਾਂ ਨੇ ਲਾਲ ਗੁਲਾਬ ਗੁਰੂ ਗੋਬਿੰਦ ਸਿੰਘ ਜੀ ਦੇ ਪਾਇਆ। ਉਹਨਾਂ ਦੇ ਸਾਰੇ ਵਸਤਰ ਲਾਲ ਗੁਲਾਬ ਹੋ ਗਏ, ਸਾਰੇ ਵਸਤਰ ਲਾਲ ਗੁਲਾਬ ਹੋ ਗਏ। ਤੇ ਗੁਰੂ ਗੋਬਿੰਦ ਸਿੰਘ ਜੀ ਇੰਨੇ ਖੁਸ਼ੇ ਜਾਏ, ਉਹਨਾਂ ਨੇ ਜਿਹੜਾ ਚੰਦਨ ਦਾ ਟਿੱਕਾ ਲਾਉਂਦੇ ਨਾ ਸਿੰਘ, nihang singh, ਉਹਦੀ ਇੱਕ ਪਿਚਕਾਰੀ ਭਰ ਕੇ ਕੇਸਰੀ ਰੰਗ ਦੀ ਸਾਰੀਆਂ ਸੰਗਤਾਂ ਤੇ ਛਿੜਕਿਆ ਤੇ ਉਹਨਾਂ ਨੇ ਦੱਸਿਆ ਕਿ ਕੇਸਰੀ ਰੰਗ ਸ਼ਹੀਦਾਂ ਦਾ ਰੰਗ ਆ, ਜੰਗਜੂ ਯੋਧਿਆਂ ਦਾ ਰੰਗ ਆ। ਜੋ ਉਹਨਾਂ ਨੇ ਰੰਗ ਛਿੜਕਿਆ ਤੇ ਸੰਗਤਾਂ ਨੂੰ ਇਹੋ ਜਿਹੇ ਖੁਸ਼ੀ ਬਖਸ਼ੇ। ਉਸ ਤੋਂ ਬਾਅਦ ਹੋਲੇ ਮਹੱਲੇ ਦੇ ਵਿੱਚ ਸ਼ਸਤਰ ਵਿੱਦਿਆ, ਜੰਗਜੂ ਕਰਤੱਵ, ਦੋ ਧੜੇ ਬਣਾ ਕੇ ਸਿੰਘ ਸਿੰਘਾਂ ਦੇ ਤੇ ਉਹਨਾਂ ਦੇ ਜ਼ੋਰ ਵਿਖਾਏ ਜਾਂਦੇ ਸੀ। ਜਿਹੜਾ ਸਿੰਘ ਚੜ੍ਹਦੀ ਕਲਾ ਦਾ ਪ੍ਰਦਰਸ਼ਨ ਕਰਦਾ ਸੀ, ਜਿਹਦਾ ਸਟੈਮਿਨਾ ਵੱਧ ਸੀ, ਜਿਹਨੂੰ ਜਿਹਦਾ ਦਮ ਪੂਰਾ ਪੱਕਾ ਸੀ, ਉਸ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਆਪਣੇ ਹੱਥੀਂ ਸ਼ਸਤਰ ਦਿੰਦੇ ਸੀ। ਇਸ ਕਰਕੇ ਮੈਂ ਬੇਨਤੀ ਕਰਦਾ ਵਾਂ, ਜਿੰਨੀਆਂ ਵੀ ਸੰਗਤਾਂ ਆਨੰਦਪੁਰ ਸਾਹਿਬ ਵਿੱਚ ਆਈਆਂ ਨਾ, ਉਹ ਇੱਥੋਂ ਜ਼ਰੂਰ ਸ਼ਸਤਰਾਂ ਦੀਆਂ ਦੁਕਾਨਾਂ ਵਾ, ਕੋਈ ਜਿਹਦੇ ਕੋਲ ਘੱਟ ਤੋਂ ਘੱਟ ਪੈਸੇ ਆ ਦਸਾਂ ਵੀਹਾਂ ਦਾ, ਕੋਈ ਸ਼ਸਤਰ ਜ਼ਰੂਰ ਲੈ ਕੇ ਜਾਵੇ, ਕਿਉਂਕਿ ਸ਼ਸਤਰ ਲੈਣ ਵਿੱਚ ਕਲਗੀਧਰ ਪਿਤਾ ਦੇ ਖੁਸ਼ੀ ਮਿਲਦੇ ਆ। ਤੇ ਖੁਸ਼ੀ ਲੈਣ ਵਾਸਤੇ ਆਪਾਂ ਨੂੰ ਆਨੰਦਪੁਰ ਸਾਹਿਬ ਹਰ ਸਾਲ ਕੋਈ ਨਾ ਕੋਈ ਸ਼ਸਤਰ ਲੈ ਕੇ ਜਾਣਾ ਚਾਹੀਦਾ ਵੀਰ ਜੀ।
ਤਾਂ ਬਾਬਾ ਜੀ, ਫਤਿਹ ਬੁਲਾ ਦਿਓ ਫਿਰ ਜਾਂਦੇ ਜਾਂਦੇ ਸਾਰੇ ਹੀ।
ਲੋ ਜੀ, ਸਮੂਹ ਸਾਧ ਸੰਗਤ ਜਿੰਨੀ ਵੀ ਸ਼੍ਰੀ ਅਨੰਦਪੁਰ ਸਾਹਿਬ ਆਈ ਹੈ, ਔਰ ਅਨੰਦਪੁਰ ਸਾਹਿਬ ਆਉਣ ਦਾ ਮੇਨ ਮਕਸਦ ਆ ਕਿ ਤੁਹਾਡੇ ਘਰਾਂ ਦੇ ਵਿੱਚ ਆਨੰਦ ਬਣਿਆ ਰਹੇ, ਗੁਰੂ ਸਾਹਿਬ ਤੁਹਾਡੀਆਂ ਝੋਲੀਆਂ ਖੁਸ਼ੀਆਂ ਖੇੜੇ ਨਾ ਭਰਨ। ਸੋ ਆਓ ਸਾਰੇ ਜਣੇ ਆਪਾਂ ਆਖਰੀ ਗੱਜ ਕੇ ਫਤਿਹ ਬੁਲਾਈਏ। ਸਾਰੇ ਜਣੇ ਵੱਜ ਕੇ ਜਵਾਬ ਦਿਓ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ hola mohalla ਜਿਹੜਾ ਜਿਹੜਾ ਸਤਾਰਾਂ ਸੌ ਇੱਕ ਦੇ ਵਿੱਚ ਗੁਰੂ ਸਾਹਿਬ ਨੇ ਸ਼ੁਰੂਆਤ ਕੀਤੀ ਸੀ, ਸਦੀਆਂ ਤੋਂ ਗੁਰੂ ਕਾ khalsa ਵੀ ਉਸੇ ਤਰ੍ਹਾਂ hola mohalla ਜਿਹੜਾ ਉਹ ਹਰ ਸਾਲ ਮਨਾਉਂਦਾ। ਕੈਮਰਾ ਪਰਸਨ ਵਿਕਰਮ ਦੇ ਨਾਲ ਮੈਂ Rajveer Singh, pro Punjab T V, Shri Anandpur Sahib.